ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਨੌਕਰੀਆਂ ਹੀ ਨੌਕਰੀਆਂ ਨੇ ਪੰਜਾਬ ਅਤੇ ਭਾਰਤ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ। 10ਵੀਂ ਪਾਸ ਤੋਂ ਲੈ ਕੇ ਗ੍ਰੈਜੂਏਸ਼ਨ ਪਾਸ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਤੁਸੀਂ ਇਹਨਾਂ ਪੋਸਟਾਂ ਲਈ ਕਿਵੇਂ ਅਪਲਾਈ ਕਰਨਾ ਹੈ ਅਤੇ ਕਿਹੜੀਆਂ-ਕਿਹੜੀਆਂ ਨੇ ਪੋਸਟਾਂ, ਇਹਨਾਂ ਬਾਰੇ ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਜੌਬ ਸੀਕਰ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਜਿਨ੍ਹਾਂ ਦੇ ਵਿੱਚ ਵੀ ਉਹਨਾਂ ਦੀ ਐਲੀਜੀਬਿਲਟੀ ਬਣਦੀ ਹੈ, ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਣ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਜਾਣਕਾਰੀ ਵੱਲ। ਤੁਹਾਨੂੰ ਦੱਸ ਦਈਏ, ਜਨਤਕ ਸੂਚਨਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਸਟੈਨੋ ਟਾਈਪਿਸਟ ਦੀਆਂ 19 ਅਸਾਮੀਆਂ ਦੀ ਸਿੱਧੀ ਭਰਤੀ ਵਾਸਤੇ PSSSB ਦੀ ਵੈਬਸਾਈਟ sssb.punjab.gov.in ਤੇ ਮਿਤੀ 24/7/2024 ਤੋਂ 13/8/2024 ਤੱਕ ਆਨਲਾਈਨ ਐਪਲੀਕੇਸ਼ਨਸ ਦੀ ਮੰਗ ਕੀਤੀ ਜਾਂਦੀ ਹੈ। ਇਹਨਾਂ ਵਾਸਤੇ ਜੋ ਵਿੱਦਿਅਕ ਯੋਗਤਾ, ਅਪਲਾਈ ਕਰਨ ਦੀ ਅੰਤਿਮ ਮਿਤੀ, ਤਨਖਾਹ ਸਕੇਲ, ਉਮਰ ਸੀਮਾ ਅਤੇ ਆਨਲਾਈਨ ਅਪਲਾਈ ਕਰਨ ਦਾ ਲਿੰਕ ਬੋਰਡ ਦੀ ਵੈਬਸਾਈਟ sssb.punjab.gov.in ਤੇ ਉਪਲਬਧ ਹੈ। ਤਾਂ ਦੋਸਤੋ, ਅਗਲੀ ਪੋਸਟ ਹੈ Punjab State Power Corporation Limited PSPCL ਨੇ ਆਨਲਾਈਨ ਐਪਲੀਕੇਸ਼ਨਸ ਦੀ ਮੰਗ ਕੀਤੀ ਹੈ। 40 ਪੋਸਟਾਂ ਨੇ AEOT Electrical in the discipline of mechanical engineering, ਜਿਸ ਵਾਸਤੇ ਆਨਲਾਈਨ ਐਪਲੀਕੇਸ਼ਨ 19/7/2024 ਤੋਂ 8/8/2024 ਤੱਕ ਕੈਂਡੀਡੇਟ PSPCL ਦੀ ਵੈਬਸਾਈਟ www.pspcl.in ਤੇ ਰਿਕਰੂਟਮੈਂਟ ਟੈਬ ਵਿੱਚ ਜਾ ਕੇ ਅਪਲਾਈ ਕਰ ਸਕਦੇ ਨੇ। ਇਹਨਾਂ ਤੋਂ ਇਲਾਵਾ ਜੋ ਪੋਸਟਾਂ ਨੇ, ਉਹ Indo Tibetan Border Police Force, ਗ੍ਰਹਿ ਮੰਤਰਾਲੇ, ਭਾਰਤ ਸਰਕਾਰ ਦੀਆਂ ਪੋਸਟਾਂ ਨੇ, ਜਿਸ ਵਿੱਚ ਹੈੱਡ ਕਾਂਸਟੇਬਲ ਡਰੈਸਰ ਵੈਟਨਰੀ, ਇਸ ਤੋਂ ਇਲਾਵਾ ਹੈੱਡ ਕਾਂਸਟੇਬਲ ਮਹਿਲਾ dresser veterinary, constable animal transport ਪੁਰਸ਼ ਅਤੇ ਮਹਿਲਾ ਵਾਸਤੇ ਜੋ ਪੋਸਟਾਂ ਨੇ ਵੱਖ-ਵੱਖ, ਜਿਨ੍ਹਾਂ ਦੀ ਗਿਣਤੀ ਕੁੱਲ ਅਸਾਮੀਆਂ ਦੀ 115 + 9 + 4 ਹੈ। ਇਹਨਾਂ ਵਾਸਤੇ ਜੋ ਯੋਗਤਾ ਹੈ, 18 ਤੋਂ 27 ਸਾਲ ਉਮਰ, ਇਸ ਤੋਂ ਇਲਾਵਾ ਮਾਨਤਾ ਪ੍ਰਾਪਤ ਬੋਰਡ ਤੋਂ 12ਵੀਂ ਕਲਾਸ ਪਾਸ ਹੋਵੇ ਅਤੇ ਉਮੀਦਵਾਰ ਨੇ ਸਰਕਾਰੀ ਮਾਨਤਾ ਪ੍ਰਾਪਤ ਸੰਸਥਾ ਤੋਂ ਵੈਟਨਰੀ ਜਾਂ ਪਸ਼ੂ ਧਨ ਪ੍ਰਬੰਧਨ ਨਾਲ ਸੰਬੰਧਿਤ ਘੱਟੋ ਘੱਟ 1 ਸਾਲ ਦੇ ਅਰਸੇ ਦਾ ਸਰਟੀਫਿਕੇਟ ਜਾਂ ਡਿਪਲੋਮਾ ਜਾਂ ਰੈਗੂਲਰ ਪੈਰਾ ਵੈਟਨਰੀ ਕੋਰਸ ਪਾਸ ਕੀਤਾ ਹੋਣਾ ਲਾਜ਼ਮੀ ਹੈ। ਕਾਂਸਟੇਬਲ ਐਨੀਮਲ ਟਰਾਂਸਪੋਰਟ ਵਾਸਤੇ ਮਾਨਤਾ ਪ੍ਰਾਪਤ ਬੋਰਡ ਤੋਂ 10ਵੀਂ ਪਾਸ ਹੋਣੀ ਲਾਜ਼ਮੀ ਹੈ। ਇਸ ਤੋਂ ਇਲਾਵਾ ਕਾਂਸਟੇਬਲ ਜੋ ਕੈਨਲਮੈਨ ਹੈ, 18 ਤੋਂ 27 ਸਾਲ ਉਮਰ ਅਤੇ ਮਾਨਤਾ ਪ੍ਰਾਪਤ ਬੋਰਡ ਤੋਂ 10ਵੀਂ ਕਲਾਸ ਪਾਸ ਹੋਣੀ ਲਾਜ਼ਮੀ ਹੈ। ਇਹਨਾਂ ਪੋਸਟਾਂ ਵਾਸਤੇ ਤੁਸੀਂ ਆਨਲਾਈਨ ਵੈਬਸਾਈਟ www.recruitment.itvpolice.nic.in ਤੇ ਵਿਜ਼ਿਟ ਕਰ ਸਕਦੇ ਹੋ। ਅਗਲੀਆਂ ਪੋਸਟਾਂ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਨੇ, ਜਿਸ ਵਾਸਤੇ ਆਨਲਾਈਨ ਐਪਲੀਕੇਸ਼ਨਸ 29/7/2024 ਤੋਂ ਲੈ ਕੇ 20/8/2024 ਤੱਕ ਤੁਸੀਂ ਭਰ ਸਕਦੇ ਹੋ। ਫੀਸ ਭਰਨ ਦੀ ਆਖਰੀ ਮਿਤੀ 23/8/2024 ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੋਸਟਾਂ ਨੇ, ਪੋਸਟ ਦਾ ਨਾਮ ਵਾਰਡਰ, ਇਸ ਅਸਾਮੀ ਵਿਰੁੱਧ ਕੇਵਲ ਪੁਰਸ਼ ਹੀ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਨੇ ਪਲੱਸ 2 ਪਾਸ ਕੀਤੀ ਹੋਵੇ, ਜੋ ਕਿ ਪੰਜਾਬੀ ਮੈਟ੍ਰਿਕੂਲੇਸ਼ਨ ਦੇ ਵਿੱਚ ਲਾਜ਼ਮੀ ਹੈ। ਇਸ ਤੋਂ ਇਲਾਵਾ ਫਿਜ਼ੀਕਲ ਮੈਜ਼ਰਮੈਂਟ 5 ਫੁੱਟ 7 ਇੰਚ ਕੱਦ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਫਿਜ਼ੀਕਲ ਮੈਜ਼ਰਮੈਂਟ ਟੈਸਟ ਵੀ ਲਿਆ ਜਾਵੇਗਾ, ਜਿਸ ਵਾਸਤੇ ਉਮੀਦਵਾਰ ਦੀ ਹਾਈਟ 5 ਫੁੱਟ 7 ਇੰਚ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਫਿਜ਼ੀਕਲ ਐਫੀਸ਼ੀਐਂਸੀ ਟੈਸਟ, ਜਿਵੇਂ 100 ਮੀਟਰ ਦੀ ਦੌੜ, ਇਸ ਤੋਂ ਇਲਾਵਾ ਸ਼ਾਟ ਪੁੱਟ, ਰੋਪ ਕਲਾਈਂਬਿੰਗ ਅਤੇ ਹੋਰ ਵੀ ਜੋ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਨੇ, ਉਹ ਲਏ ਜਾਣੇ ਨੇ। ਇਹਨਾਂ ਵਾਸਤੇ ਜੋ ਅਪਲਾਈ ਕਰਨ ਵਾਸਤੇ ਯੋਗਤਾ ਹੈ, ਉਹ ਪਲੱਸ 2 ਪਾਸ ਹੈ। ਤਾਂ ਦੋਸਤੋ, ਜਿਨ੍ਹਾਂ ਦੀ ਵੀ ਐਲੀਜੀਬਿਲਟੀ ਇਹਨਾਂ ਪੋਸਟਾਂ ਲਈ ਬਣਦੀ ਹੈ, ਕੁੱਲ ਪੋਸਟਾਂ 175 ਨੇ। ਇਹਨਾਂ ਪੋਸਟਾਂ ਲਈ ਤੁਸੀਂ ਜਿਵੇਂ ਮੈਟਰਨ ਹੈ, ਇਸ ਵਾਸਤੇ ਵੀ ਯੋਗਤਾ ਪਲੱਸ 2 ਪਾਸ ਜਾਂ ਇਸ ਦੇ ਬਰਾਬਰ ਦੀ ਯੋਗਤਾ। ਇਹਨਾਂ ਪੋਸਟਾਂ ਲਈ ਜ਼ਰੂਰ ਅਪਲਾਈ ਕਰੋ ਬੋਰਡ ਦੀ ਵੈਬਸਾਈਟ sssb.punjab.gov.in ਤੇ। ਤਾਂ ਦੋਸਤੋ, 10ਵੀਂ ਪਾਸ ਵਾਸਤੇ ਪੋਸਟਾਂ ਨੇ ਜੀਡੀਐਸ ਦੀਆਂ, ਗ੍ਰਾਮੀਣ ਡਾਕ ਸੇਵਕ ਦੀਆਂ। ਇਸ ਵਾਸਤੇ ਵੈਬਸਾਈਟ indiapostgdsonline.gov.in ਹੈ। ਸਾਰੇ ਹੀ ਸਟੇਟਾਂ ਦੀਆਂ ਪੋਸਟਾਂ ਇੱਥੇ ਉਪਲਬਧ ਨੇ। ਜਿਸ ਵੀ ਸਟੇਟ ਨੂੰ ਤੁਸੀਂ ਬਿਲੋਂਗ ਕਰਦੇ ਹੋ, ਉਸ ਤੇ ਕਲਿੱਕ ਕਰਕੇ ਤੁਹਾਨੂੰ ਡਿਸਟ੍ਰਿਕਟ ਵਾਈਜ਼ ਪੋਸਟ ਇੱਥੇ ਉਪਲਬਧ ਹੋਣਗੀਆਂ। ਜਿਵੇਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਤੇ ਕਲਿੱਕ ਕਰਾਂਗੇ ਤਾਂ ਸਾਰੇ ਹੀ ਡਿਸਟ੍ਰਿਕਟ ਇੱਥੇ ਖੁੱਲ ਜਾਣਗੇ। ਜਿਸ ਵੀ ਡਿਸਟ੍ਰਿਕਟ ਨੂੰ ਤੁਸੀਂ ਬਿਲੋਂਗ ਕਰਦੇ ਹੋ ਜਾਂ ਜਿੱਥੇ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਉਸ ਲਿੰਕ ਤੇ ਤੁਸੀਂ ਕਲਿੱਕ ਕਰ ਦੇਣਾ ਹੈ ਅਤੇ ਆਨਲਾਈਨ ਐਪਲੀਕੇਸ਼ਨ ਫਾਰਮ ਇਸ ਵਾਸਤੇ ਭਰ ਲੈਣਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ssc.nic.in ਤੇ ਵੀ ਤੁਸੀਂ ਜਾ ਸਕਦੇ ਹੋ, ਜਿੱਥੇ ਕੰਬਾਈਨਡ ਗ੍ਰੈਜੂਏਟ ਲੈਵਲ ਐਗਜ਼ਾਮ ਵਾਸਤੇ ਗ੍ਰੈਜੂਏਸ਼ਨ ਵਾਲੇ ਉਮੀਦਵਾਰ ਅਤੇ ਮਲਟੀਟਾਸਕਿੰਗ ਸਟਾਫ ਦੀਆਂ ਪੋਸਟਾਂ ਵਾਸਤੇ ਮਲਟੀਟਾਸਕਿੰਗ, ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੈ, ਉਹ ਮਲਟੀਟਾਸਕਿੰਗ ਪੋਸਟਾਂ ਅਪਲਾਈ ਕਰ ਸਕਦੇ ਨੇ। ਤਾਂ ਦੋਸਤੋ, ਇਹਨਾਂ ਪੋਸਟਾਂ ਨੂੰ ਜ਼ਰੂਰ ਅਪਲਾਈ ਕਰੋ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.